ਤੜਕੇ ਹੀ ਕਿਸਾਨਾਂ ਨੇ ਚੱਕ ਲਿਆ ਸਮਾਨ, ਭਰ ਲੀਆਂ ਬੱਸਾਂ, ਹੋ ਗਏ ਖਨੌਰੀ ਬਾਰਡਰ ਵੱਲ ਨੂੰ ਸਿੱਧੇ। ਜ਼ਿਲ੍ਹਾ ਮਾਨਸਾ ਤੋਂ ਭੀਖੀ ਦੇ ਵੱਖ-ਵੱਖ ਪਿੰਡਾਂ ਦੇ ਕਿਸਾਨ ਇਹ ਨਜ਼ਰ ਆ ਰਹੇ ਨੇ ਤੁਹਾਨੂੰ ਤਸਵੀਰਾਂ ਦੇ ਵਿੱਚ, ਜੋ ਖਨੌਰੀ ਬਾਰਡਰ ਨੂੰ ਤੁਰ ਪਏ ਨੇ, ਕਿਉਂਕਿ ਅੱਜ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਣ ਜਾ ਰਿਹਾ, ਕਿਉਂਕਿ ਮੋਰਚਾ ਲੱਗੇ ਨੂੰ ਇੱਕ ਸਾਲ ਪੂਰਾ ਹੋ ਗਿਆ। ਕੱਲ ਨੂੰ ਯਾਨੀ ਤੇਰਾਂ ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ ਇੱਕ ਸਾਲ ਪੂਰਾ ਹੋਣ ਤੇ ਵੱਡਾ ਇਕੱਠ ਕੀਤਾ ਜਾਵੇਗਾ ਤੇ ਅੱਜ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਕਿਸਾਨ ਮੋਰਚੇ ਦੇ ਵਿੱਚ ਪਹੁੰਚਣ, ਤਾਂ ਜੋ ਉਹਨਾਂ ਨੂੰ ਊਰਜਾ ਮਿਲੇ, ਤਾਂ ਜੋ ਉਹਨਾਂ ਨੂੰ ਵੱਡਾ ਇਕੱਠ ਦੇਖ ਕੇ ਜੋਸ਼ ਆਵੇ, ਤਾਂ ਜੋ ਉਹਨਾਂ ਦੀ ਸਿਹਤ ਠੀਕ ਹੋ ਜਾਵੇ, ਤਾਂ ਜੋ ਉਹਨਾਂ ਨੂੰ ਐਨਰਜੀ ਮਿਲੇ। ਜਿਸ ਦੇ ਚੱਲਦਿਆਂ ਅੱਜ ਭੀਖੀ ਦੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਤੜਕੇ ਹੀ ਸਮਾਨ ਲੈ ਕੇ ਖਨੌਰੀ ਬਾਰਡਰ ਨੂੰ ਤੁਰ ਪਏ ਨੇ। ਤਾਂ ਕਿਸਾਨ ਆਗੂ ਗੁਰਚਰਨ ਸਿੰਘ ਭੀਖੀ ਦੇ ਨਾਲ ਸਾਡੇ ਸਹਿਯੋਗੀ ਜੁਗਰਾਜ ਸਿੰਘ ਚਹਿਲ ਭੀਖੀ ਦੇ ਵੱਲੋਂ ਗੱਲਬਾਤ ਕੀਤੀ ਗਈ। ਕੀ ਕੁਝ ਕਹਿ ਰਹੇ ਨੇ ਕਿਸਾਨ?
ਜੀ ਗੁਰਚਰਨ ਸਿੰਘ ਜੀ, ਦਿਓ ਜਾਣਕਾਰੀ ਅੱਜ।
ਜੋ ਦੋਹਾਂ ਫੋਰਮਾਂ ਵੱਲੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਰਤਨਪੁਰਾ ਬਾਰਡਰ ਦੇ ਉੱਤੇ ਮਹਾ ਪੰਚਾਇਤਾਂ ਰੱਖੀਆਂ ਨੇ। ਬਾਰਾਂ ਫਰਵਰੀ ਨੂੰ ਜੋ ਮਹਾ ਪੰਚਾਇਤ ਖਨੌਰੀ ਬਾਰਡਰ ਦੇ ਉੱਤੇ ਰੱਖੀ ਹੋਈ ਹੈ, ਅੱਜ ਅਸੀਂ ਭੀਖੀ ਬਲਾਕ ਵੱਲੋਂ ਔਰ ਭੀਖੀ ਕਸਬੇ ਵੱਲੋਂ ਜਾ ਰਹੇ ਹਾਂ। ਜਿਵੇਂ ਅਕਲੀਏ ਤੋਂ ਦੋ ਬੱਸਾਂ ਆ ਰਹੀਆਂ ਨੇ, ਰੱਲੇ ਤੋਂ ਦੋ ਬੱਸਾਂ ਆ ਰਹੀਆਂ ਨੇ ਔਰ ਜੋਗੇ ਤੋਂ, ਮਾਖੇ ਤੋਂ, ਦੋਹਾਂ ਅਤਲਿਆਂ ਤੋਂ, ਭਪਾਲਾਂ ਤੋਂ ਔਰ ਹੀਰੋ ਕਲਾਂ, ਮੋਹਰ ਸਿੰਘ ਵਾਲਾ, ਢੈਪੀ, ਸਾਰੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਬੱਸਾਂ ਲੈ ਕੇ ਅਸੀਂ ਅੱਜ ਖਨੌਰੀ ਬਾਰਡਰ ਦੇ ਉੱਤੇ ਜਾ ਰਹੇ ਹਾਂ। ਜੋ ਮੰਗਾਂ ਮਸਲਿਆਂ ਨੂੰ ਲੈ ਕੇ ਅੱਜ ਪੂਰਾ ਸਾਲ ਹੋ ਗਿਆ ਮੋਰਚੇ ਨੂੰ, ਉਹ ਸਾਲ ਗ੍ਰਹਿ ਦੇ ਮਨਾਉਣ ਦੇ ਵਾਸਤੇ ਡੱਲੇਵਾਲ ਸਾਹਿਬ ਦੀ ਬੇਨਤੀ ਸੀਗੀ ਵੀ ਚਾਰ ਚੌਦਾਂ ਫਰਵਰੀ ਨੂੰ ਜੋ ਕੇਂਦਰ ਸਰਕਾਰ ਦੇ ਨਾਲ ਉਹਨਾਂ ਮੰਨੀਆਂ ਹੋਈਆਂ ਮੰਗਾਂ ਨੂੰ ਮੰਨੀਆਂ ਹੋਈਆਂ ਮੰਗਾਂ ਨੇ ਜਿਹੜੀਆਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਜੋ ਲੜਾਈ ਲੜ ਰਹੇ ਹਾਂ। ਔਰ ਕੇਂਦਰ ਸਰਕਾਰ ਨੇ ਮੀਟਿੰਗ ਰੱਖੀ ਹੈ ਚੌਦਾਂ ਤਰੀਕ ਦੀ, ਔਰ ਚੌਦਾਂ ਤਰੀਕ ਦੀ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਉੱਤੇ ਪ੍ਰਭਾਵ ਪਾਉਣ ਦੇ ਲਈ ਔਰ ਮਸਲੇ ਨੂੰ ਹੱਲ ਕਰਾਉਣ ਦੇ ਲਈ ਡੱਲੇਵਾਲ ਸਾਹਿਬ ਨੇ ਬੇਨਤੀ ਕੀਤੀ ਹੈ। ਉਹਨਾਂ ਨੇ ਆਪਦਾ ਜੀਵਨ ਦੇਸ਼ ਦੀ ਕਿਸਾਨੀ ਵਾਸਤੇ ਦਾਅ 'ਤੇ ਲਾਇਆ ਹੋਇਆ। ਅੱਜ ਅਸੀਂ ਵੀ ਵੱਧ ਚੜ੍ਹ ਕੇ ਸਾਰੇ ਬਲਾਕ ਵੱਲੋਂ ਔਰ ਬਾਰਾਂ ਤਰੀਕ ਦੀ ਜਿਹੜੀ ਮਹਾ ਪੰਚਾਇਤ ਹੈ ਉਹਦੇ ਵਿੱਚ ਜਾ ਰਹੇ ਹਾਂ ਔਰ ਸਾਰੇ ਕਿਸਾਨਾਂ ਦੇ ਇਰਾਦੇ ਦ੍ਰਿੜ ਨੇ ਔਰ ਘੋਲ ਨੂੰ ਜਿੱਤ ਕੇ ਆਵਾਂਗੇ ਔਰ ਕਿਸਾਨ ਵਿਰੋਧੀ ਸਰਕਾਰਾਂ ਨੂੰ ਮਾਤ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਗੁਰਚਰਨ ਸਿੰਘ ਭੀਖੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਤਾਂ ਦੱਸ ਦਈਏ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਮੋਰਚਾ ਚੱਲ ਰਿਹਾ, ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ। ਰਤਨਪੁਰਾ ਬਾਰਡਰ ਦੇ ਉੱਤੇ ਗਿਆਰਾਂ ਤਰੀਕ ਨੂੰ ਮਹਾਪੰਚਾਇਤ ਕੀਤੀ ਗਈ, ਅੱਜ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਕੀਤੀ ਜਾ ਰਹੀ ਆ ਤੇ ਕੱਲ ਨੂੰ ਯਾਨੀ ਕਿ ਤੇਰਾਂ ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਰੱਖਿਆ ਗਿਆ ਗਿਆ ਹੈ। ਤੇ ਅੱਜ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਉਨਾਸੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਤਾਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੀ ਵਿਗੜ ਰਹੀ ਹੈ, ਪਰ ਉਹਨਾਂ ਦੇ ਹੌਸਲੇ ਬੜੇ ਬੁਲੰਦ ਨੇ। ਹਾਲਾਂਕਿ ਡਾਕਟਰਾਂ ਨੂੰ ਜਗਜੀਤ ਸਿੰਘ ਡੱਲੇਵਾਲ ਦੀਆਂ ਹੁਣ ਨਸਾਂ ਤੱਕ ਨਹੀਂ ਮਿਲ ਰਹੀਆਂ ਡ੍ਰਿਪ ਲਗਾਉਣ ਦੇ ਲਈ। ਪਿਛਲੇ ਸੱਤ ਅੱਠ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਨਹੀਂ ਮਿਲ ਰਿਹਾ, ਕਿਉਂਕਿ ਉਹਨਾਂ ਦੀਆਂ ਹੱਥਾਂ ਦੀਆਂ ਨਸਾਂ ਨਹੀਂ ਲੱਭ ਰਹੀਆਂ। ਤਾਂ ਹੁਣ ਪੈਰਾਂ ਦੇ ਵਿੱਚ ਵੀ ਨਸਾਂ ਲੱਭਣ ਦੀ ਕੋਸ਼ਿਸ਼ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਡਾਕਟਰਾਂ ਦੇ ਲਈ ਵੱਡੀ ਚਿੰਤਾ ਵਾਲੀ ਗੱਲ ਹੈ, ਕਿਸਾਨਾਂ ਦੇ ਲਈ ਵੀ ਵੱਡੀ ਚਿੰਤਾ ਵਾਲੀ ਗੱਲ ਆ, ਪਰ ਜਗਜੀਤ ਸਿੰਘ ਡੱਲੇਵਾਲ ਦਾ ਹੌਸਲਾ ਅੱਜ ਕਾਫੀ ਵੱਧ ਗਿਆ ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਇੰਨਾ ਵੱਡਾ ਇਕੱਠ ਦੇਖਿਆ ਦੇਖਿਆ ਕਿਉਂਕਿ ਆਪ ਮੁਹਾਰੇ ਕਿਸਾਨ ਘਰਾਂ ਦੇ ਵਿੱਚੋਂ ਉੱਠ ਕੇ ਅੱਜ ਖਨੌਰੀ ਬਾਰਡਰ ਨੂੰ ਚਾਲੇ ਪਾ ਰਹੇ ਨੇ। ਆਖਰ ਇਹ ਵੱਡਾ ਇਕੱਠ ਆਉਣ ਵਾਲੀ ਚੌਦਾਂ ਤਰੀਕ ਨੂੰ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਕਿੰਨੀ ਕੁ ਸਫਲਤਾ ਦਿਵਾਉਂਦਾ, ਇਸ ਦੇ ਉੱਤੇ ਨਜ਼ਰਾਂ ਰਹਿਣਗੀਆਂ ਕਿ ਕੇਂਦਰ ਦੇ ਨਾਲ ਮੀਟਿੰਗ ਤੋਂ ਪਹਿਲਾਂ ਇਹ ਇਕੱਠ ਜਿਹੜਾ ਹੋਣ ਵਾਲਾ, ਉਸ ਮੀਟਿੰਗ ਦਾ ਅਸਰ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਪਵੇਗਾ, ਇਸ ਦੇਖਣ ਵਾਲੀ ਗੱਲ ਰਹੇਗੀ।